ਇੱਕੋ ਇੱਕ ਕਿ ਤਿੰਨ ਤਿੰਨ ਜੱਫੇ, ਦੋ ਦੋ ਜੱਫੇ ਲੱਖ ਲੱਖ ਦੇ ਹੋਣਗੇ ਮੇਰੇ ਵੀਰੋ। ਜੱਸੀ ਬੈਲਜੀਅਮ, ਹੈਰੀ ਸੰਧੂ ਸਾਡਾ ਭਰਾ, ਆਜ਼ਾਦ ਕਬੱਡੀ ਕਲੱਬ ਦੀ ਟੀਮ ਕਹਿੰਦੇ ਵੱਡੇ ਪੱਧਰ ਤੇ ਬਣੂਗੀ। ਆਓ ਸਾਹਮਣੇ ਇੰਦਰਜੀਤ, ਇਹ ਸਪਾਈਡਰਮੈਨ ਹੈ, ਇਹਨੂੰ ਸਪਾਈਡਰਮੈਨ ਕਹਿੰਦੇ ਆ। ਆਓ ਦੂਜੇ ਪਾਸੇ ਕੀਤੂ ਤੇ ਸਪਾਈਡਰਮੈਨ ਆ, ਤੇ ਸਪਾਈਡਰਮੈਨ ਵਾਲੀ ਗੱਲ ਹੀ ਹੋ ਗਈ ਮੇਰੇ ਮਿੱਤਰੋ।
ਆਹ ਦੁੱਖ ਟੁੱਟ ਗਏ, ਦੁੱਖ ਟੁੱਟ ਗਏ, ਦੁੱਖ ਟੁੱਟ ਗਏ।
ਦੁੱਖ ਟੁੱਟ ਗਏ ਉਹ ਹਰਿਆਣੇ ਵਾਲਿਓ, ਦੁੱਖ ਟੁੱਟੇ ਗਏ।
ਉਧਰ ਪ੍ਰਿੰਸ ਯੂ ਐਸ ਏ, ਕਿੱਟੀ ਜਾਟ, ਭੱਗੂ ਠਸਕਾ, ਗੁੱਲੂ ਤੇ ਰਜਤ ਕਹਿੰਦੇ ਦੁੱਲੇ ਦੀਆਂ ਦੋ ਰੇਡਾਂ ਦੋ ਹਜ਼ਾਰ।
ਨਿੰਮਾ ਜਿੱਲਾ ਤੇ ਜੈਜੀ ਲਾਂਡਰਾ ਵੱਲੋਂ ਰੈਂਕੂ ਖਰੈਟੀ ਦੀਆਂ ਦੋ ਕਬੱਡੀਆਂ ਪੰਜ ਹਜ਼ਾਰ ਦੀਆਂ। ਬੱਗੇ ਪਿੰਡ ਵਾਲਾ ਦੁੱਲਾ, ਦੁੱਲਾ, ਦੁੱਲਾ ਖੇਡ ਮੈਦਾਨ ਅੰਦਰ ਏ ਵਾਹ, ਨਹੀਂ ਉਹ ਰੀਸ ਪੁਆਇੰਟ ਫਰਿਆਦ ਦਾ, ਸ਼ੱਕਰਪੁਰੀਆ ਫਰਿਆਦ ਜੱਫਾ ਲਾ ਗਿਆ।
ਆਓ ਅਗਲੀ ਰੇਡ ਕੇ
ਪੰਜ ਹਜ਼ਾਰ ਦਾ ਹੋਣਾ, ਤਿੰਨ ਹਜ਼ਾਰ ਦਾ। ਛਿਆਸੀ ਹਜ਼ਾਰ ਦਰਸ਼ਕ ਜੁੜਿਆ ਹੋਇਆ ਹੈ, ਛਿਆਸੀ ਹਜ਼ਾਰ ਫਾਈਨਲ ਮੈਚ ਦੇ ਨਾਲ ਜੁੜਿਆ ਹੋਇਆ ਦਰਸ਼ਕ। ਆਓ ਸਾਹਮਣੇ ਮੇਰੇ ਮਿੱਤਰੋ, ਫਰਿਆਦ ਤੇ ਗੁਰੀ ਧਲੇਰ, ਫਰਿਆਦ ਤੇ ਗੁਰੀ ਧਲੇਰ, ਤੇਰਾਂ ਤੇਰਾਂ ਨੰਬਰ ਹੋ ਗਏ। ਬੈਸਟਾਂ ਨੂੰ ਸੋਨਾਲੀਕਾ ਨੇ ਦੋ ਲੱਖ ਤੇ ਡੇਢ ਲੱਖ ਹੈ। ਕਾਂਗੇ ਵਾਲਾ ਸੋਨੂ ਵਿਰਕ ਤੇ ਲਾਂਡਰਾ ਤੇ ਨਾਲ ਨਿੰਮਾ ਚਿੱਲਾ, ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਹੈ। ਸਾਰਿਆਂ ਦਾ ਧੰਨਵਾਦ ਹੈ। ਕਾਲੇ ਬੱਲੋ ਮਾਜਰੇ ਦਾ, ਨੀਸ਼ੂ ਹੋਣਾ ਦਾ ਧੰਨਵਾਦ। ਬਾਰਾਂ ਤੇ ਤੇਰਾਂ ਦਾ ਸੱਦਾ ਦੇ ਰਹੇ ਹੈ, ਵੱਡਾ ਮੇਲਾ ਕਰਵਾਉਣਗੇ। ਆਓ ਸਾਹਮਣੇ ਖੇਡ ਮੈਦਾਨ ਅੰਦਰ Kabaddi final, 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 Spiderman, Spiderman of kabaddi Inderjit Kalsian ਵਾਲਾ ਦੋ ਲਾ ਗਿਆ, ਡੇਢ ਲੱਖ ਮੇਰੇ ਵੀਰੋ ਇਧਰ ਇਸ ਨੌਜਵਾਨ ਦੇ ਲਈ।
ਆਓ ਸਾਹਮਣੇ ਬੱਲੇ ਬੱਲੇ ਹੋ ਗਈ।
ਟੂਰਨਾਮੈਂਟ ਦਾ ਬੈਸਟ ਰੇਡਰ ਸ਼ਾਜੀ ਸ਼ਕਰਪੁਰੀਆ ਮੇਰੇ ਵੀਰੋ, ਤੇ ਬੈਸਟ ਜਾਫੀ ਸੱਤ ਸੱਤ ਟੱਚ ਲੈ ਕੇ ਦੋ ਦੋ ਜੱਫੇ ਲਾਏ ਨੇ। ਜੋੜੀਆਂ ਜੱਗ ਥੋੜੀਆਂ, ਇੱਥੇ ਨਰੜ ਬਥੇਰੇ ਆ ਕਲਸੀਆਂ ਵਾਲਿਆ। ਮੁਬਾਰਕਬਾਦ ਆ ਭਰਾਵਾਂ ਨੂੰ। ਇੰਦਰਜੀਤ ਤੇ ਫਰਿਆਦ ਦੋਨੋਂ ਬੈਸਟ ਸਟਾਪਰ ਰਹੇ ਨੇ, ਦੋ ਦੋ ਜੱਫੇ ਲੱਗੇ ਨੇ ਤੇ ਬੈਸਟ ਰੇਡਰ ਮੇਰੇ ਵੀਰੋ ਸ਼ਾਜੀ ਸ਼ਕਰਪੁਰੀਆ ਤੇ ਟੀਮ ਦੀ ਸਹਿਮਤੀ ਦੇ ਨਾਲ ਭੂਰੀਆ ਸ਼ੀਸ਼ਰ ਵੀ ਇਸ ਕਬੱਡੀ।